ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to Aman's Food Court. ਕਿਵੇਂ ਹੋ ਤੁਸੀਂ ਸਭ? I hope ਤੁਸੀਂ ਸਭ ਆਪਣੀ ਲਾਈਫ 'ਚ ਬਹੁਤ ਵਧੀਆ ਕਰ ਰਹੇ ਹੋਵੋਗੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਪੰਜੀਰੀ। ਬਿਲਕੁਲ ਸਹੀ ਸੁਣਿਆ ਜੀ ਤੁਸੀਂ, ਅੱਜ ਆਪਾਂ ਪੰਜੀਰੀ ਬਣਾਵਾਂਗੇ, ਪਰ ਕੁਝ ਅਲੱਗ ਤਰੀਕੇ ਨਾਲ। ਅਸੀਂ ਇਹ ਪੰਜੀਰੀ ਸਾਡੀ ਜਿਹੜੀ ਮਲਾਈ ਤੋਂ ਬਾਅਦ ਛਿੱਟੀ ਬਚ ਜਾਂਦੀ ਹੈ, ਜਿਹਨੂੰ ਅਸੀਂ ਖੁਰਚਣ ਵੀ ਕਹਿੰਦੇ ਹਾਂ, ਅਤੇ ਉਹਦੀ ਅਸੀਂ ਅੱਜ ਪੰਜੀਰੀ ਬਣਾਵਾਂਗੇ। ਮਠਿਆਈਆਂ ਤਾਂ ਤੁਸੀਂ ਉਸ ਦੀਆਂ ਬਹੁਤ ਖਾਧੀਆਂ ਹੋਣੀਆਂ, ਪਰ ਅੱਜ ਆਪਾਂ ਪੰਜੀਰੀ ਬਣਾਵਾਂਗੇ। ਅਤੇ ਪੰਜੀਰੀ ਬਣਾਉਣ ਲਈ ਸਭ ਤੋਂ ਪਹਿਲਾਂ ਮੈਂ ਦੋ ਕੱਪ ਜਿੰਨਾ ਬੇਸਣ ਲਿਆ ਆ ਕੜਾਹੀ ਦੇ ਵਿੱਚ। ਇਹਨੂੰ ਮੈਂ ਪਹਿਲਾਂ ਛਾਣ ਲਿਆ ਤਾਂ ਕਿ ਥੋੜ੍ਹਾ ਜਿਹਾ ਇਹਦੇ 'ਚੋਂ ਲੰਪਸ ਵਗੈਰਾ ਨਿਕਲ ਜਾਣ ਅਤੇ ਕੁਛ ਐਕਸਟਰਾ ਵੀ ਹੋਏਗਾ ਉਹ ਵੀ ਨਿਕਲ ਜਾਂਦਾ ਆ। ਅਤੇ ਹੁਣ ਮੈਂ ਪਹਿਲਾਂ ਇਹਨੂੰ ਹਲਕਾ ਜਿਹਾ ਇੱਦਾਂ ਹੀ ਕੜਾਹੀ 'ਚ ਰੋਸਟ ਕਰ ਲਾਂਗੀ ਬਿਨਾਂ ਘਿਓ ਤੋਂ। ਥੋੜ੍ਹਾ ਜਿਹਾ ਬਸ ਰੋਸਟ, ਇੱਕ ਅੱਧਾ ਮਿੰਟ ਰੋਸਟ ਕਰਨ ਤੋਂ ਬਾਅਦ ਮੈਂ ਇਸ ਦੇ ਵਿੱਚ ਤਿੰਨ ਦੋ ਤਿੰਨ ਚਮਚ ਘਿਓ ਦੇ ਪਾਏ ਆ, ਦੇਸੀ ਘਿਓ ਦੇ। ਅਤੇ ਦੇਸੀ ਘਿਓ ਪਾ ਕੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਮੈਂ ਇਹਦੇ ਵਿੱਚ ਬਹੁਤ ਜ਼ਿਆਦਾ ਘਿਓ ਐਡ ਨਹੀਂ ਕੀਤਾ, ਕਿਉਂਕਿ ਆਪਾਂ ਜਦੋਂ ਘਿਓ ਕੱਢਦੇ ਹਾਂ ਤਾਂ ਉਹ ਜਿਹੜੀ ਪਿੱਛੇ ਛਿੱਟੀ ਬਚ ਜਾਂਦੀ ਹੈ, ਜਿਹੜੀ ਖੁਰਚਣ ਹੁੰਦੀ ਹੈ ਉਹ ਬਚ ਜਾਂਦੀ ਹੈ, ਅਤੇ ਉਹਦੇ ਵਿੱਚ ਆਲਰੇਡੀ ਬਹੁਤ ਸਾਰਾ ਘਿਓ ਹੁੰਦਾ ਆ। ਅਤੇ ਇਸ ਕਰਕੇ ਉਹਨੂੰ ਮੈਂ ਅੱਜ ਕੁਝ ਜ਼ਿਆਦਾ ਨਿਚੋੜਿਆ ਵੀ ਨਹੀਂ ਹੈਗਾ ਸੀ, ਇਸ ਕਰਕੇ ਉਹਦੇ 'ਚ ਬਹੁਤ ਜ਼ਿਆਦਾ ਘਿਓ ਹੈਗਾ ਆ ਆਲਰੇਡੀ। ਅਤੇ ਇਸ ਲਈ ਮੈਂ ਬੇਸਣ ਦੇ ਵਿੱਚ ਬਹੁਤ ਘੱਟ ਘਿਓ ਐਡ ਕੀਤਾ ਆ। ਅਤੇ ਇਸੇ ਤਰ੍ਹਾਂ ਨਾਲ ਤੁਸੀਂ ਵੀ ਇਹਨੂੰ ਲਗਾਤਾਰ ਚਲਾਉਂਦੇ ਹੋਏ ਲੰਪਸ ਜਿਹੜੇ ਆ ਇਸ ਦੇ ਨਾਲ ਦੀ ਨਾਲ ਤੁਸੀਂ ਪ੍ਰੈਸ ਕਰ ਕਰਕੇ ਅਤੇ ਇਹਨੂੰ ਭੁੰਨ ਲੈਣਾ ਚੰਗੀ ਤਰ੍ਹਾਂ ਪੰਜੀਰੀ ਨੂੰ। ਅਤੇ ਪੰਜੀਰੀ ਨੂੰ ਅਸੀਂ ਬਿਲਕੁਲ ਕਲਰ ਚੇਂਜ ਹੋਣ ਤੱਕ ਭੁੰਨਾਂਗੇ। ਤੁਸੀਂ ਦੇਖ ਸਕਦੇ ਹੋ ਹਲਕਾ ਹਲਕਾ ਇਹਦਾ ਕਲਰ ਚੇਂਜ ਹੋ ਗਿਆ, ਅਤੇ ਬਿਲਕੁਲ ਜਦੋਂ ਲਾਈਟ ਬਰਾਊਨ ਬਿਲਕੁਲ ਕਲਰ ਆ ਜਾਏਗਾ ਇਸ ਪੰਜੀਰੀ ਦੇ ਵਿੱਚ ਬੇਸਣ ਦਾ, ਅਤੇ ਉਦੋਂ ਤੱਕ ਅਸੀਂ ਇਸ ਨੂੰ ਭੁੰਨਾਂਗੇ। ਅਤੇ ਹੁਣ ਤੁਸੀਂ ਵੇਖ ਸਕਦੇ ਹੋ ਅੱਛੀ ਤਰ੍ਹਾਂ ਨਾਲ ਸਾਡਾ ਬੇਸਣ ਭੁੰਨਿਆ ਗਿਆ ਆ। ਬੇਸਣ ਦਾ ਜਿਹੜਾ ਕੱਚਾਪਨ ਸੀ ਉਹ ਪੂਰਾ ਨਿਕਲ ਚੁੱਕਾ ਆ ਅਤੇ ਅੱਛੀ ਤਰ੍ਹਾਂ ਨਾਲ ਇਹ ਭੁੰਨਿਆ ਗਿਆ ਆ। ਅਤੇ ਹੁਣ ਇਸ ਸਟੇਜ ਦੇ ਵਿੱਚ ਆਪਾਂ ਇਹਦੇ ਵਿੱਚ ਐਡ ਕਰ ਰਹੇ ਹਾਂ ਆਪਣੀ ਜਿਹੜੀ ਉਹ ਮਲਾਈ ਤੋਂ ਬਾਅਦ ਬਚੀ ਹੋਈ ਪੰਜੀਰੀ, ਜਿਹਨੂੰ ਆਪਾਂ ਛੀਟੀ ਕਹਿੰਦੇ ਹਾਂ ਜਾਂ ਫਿਰ ਖੁਰਚਣ ਵੀ ਕਹਿੰਦੇ ਹਾਂ, ਉਸ ਨੂੰ ਅਸੀਂ ਇਹਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਅਤੇ ਇਹ ਪੰਜੀਰੀ ਦੇ ਨਾਲ ਆਪਾਂ ਅੱਛੀ ਤਰ੍ਹਾਂ ਨਾਲ ਇਹਨੂੰ ਰਲਾ ਲਾਂਗੇ ਬਿਲਕੁਲ, ਜਿੱਥੋਂ ਜਿੱਥੋਂ ਇਹ ਥੋੜ੍ਹੀ ਜਿਹੀ ਸਖਤ ਮੋਟੀ ਹੋਈ ਹੋਈ ਹੈ, ਘਿਓ ਦੇ ਕਾਰਨ ਇਹ ਥੋੜ੍ਹੀ ਜਿਹੀ ਜੰਮ ਜਾਂਦੀ ਹੈ, ਅਤੇ ਉਸ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਪ੍ਰੈਸ ਕਰ ਕਰਕੇ ਇੱਕ ਦੂਜੇ ਦੇ ਨਾਲ ਰਲਾ ਲਾਂਗੇ। ਚੰਗੀ ਤਰ੍ਹਾਂ ਨਾਲ ਅਸੀਂ ਇਸ ਪੰਜੀਰੀ ਨੂੰ ਮਿਕਸ ਕਰ ਲਾਂਗੇ ਆਪਸ 'ਚ। ਅਤੇ ਮਤਲਬ ਬੇਸਨ ਭੁੰਨਣ 'ਚ ਅਤੇ ਇਸ ਨੂੰ ਐਡ ਕਰਕੇ ਥੋੜ੍ਹੀ ਦੇਰ ਦੋ ਕੁ ਮਿੰਟ ਹੋਰ ਪਕਾਉਣਾ ਹੁੰਦਾ ਆ। ਅਤੇ ਬੇਸਨ ਨੂੰ ਘੱਟੋ ਘੱਟ ਸਾਨੂੰ ਅੱਠ ਦਸ ਮਿੰਟ ਲੱਗ ਜਾਂਦੇ ਆ, ਕਿਉਂਕਿ ਅਸੀਂ ਬੇਸਨ ਨੂੰ ਮੱਧਮ ਸੇਕ 'ਤੇ ਹੀ ਪਕਾਉਣਾ ਹੁੰਦਾ ਆ। ਜੇ ਅਸੀਂ ਤੇਜ਼ ਸੇਕ 'ਤੇ ਬੇਸਨ ਭੁੰਨਾਂਗੇ ਤਾਂ ਸਾਡਾ ਬੇਸਨ ਜਿਹੜਾ ਉਹ ਜਲ ਜਾਏਗਾ ਅਤੇ ਜਲੇ ਦੀ ਸਮੈਲ ਆਏਗੀ ਵਿੱਚ ਪੰਜੀਰੀ 'ਚ, ਜੋ ਕਿ ਬਿਲਕੁਲ ਵੀ ਟੇਸਟੀ ਨਹੀਂ ਲੱਗੇਗੀ। ਇਸ ਕਰਕੇ ਆਪਾਂ ਇਸ ਪੂਰੇ ਪ੍ਰੋਸੀਜਰ ਨੂੰ ਲੋ ਫਲੇਮ 'ਤੇ ਹੀ ਕਰਾਂਗੇ, ਲੋ ਟੂ ਮੀਡੀਅਮ। ਅਤੇ ਹੁਣ ਤੁਸੀਂ ਵੇਖ ਸਕਦੇ ਹੋ, ਇਹ ਬਹੁਤ ਅੱਛੀ ਤਰ੍ਹਾਂ ਨਾਲ ਸਾਡਾ ਜਿਹੜਾ ਬੇਸਨ ਦੇ ਵਿੱਚ ਐਡ ਹੋ ਚੁੱਕਾ ਆ, ਮਿਕਸ ਹੋ ਗਿਆ ਆ। ਅਤੇ ਹੁਣ ਅਸੀਂ ਨਾਲ ਹੀ ਦੂਸਰੇ ਇੱਕ ਪੈਨ ਦੇ ਵਿੱਚ ਜਾਂ ਕੜਾਹੀ ਦੇ ਵਿੱਚ ਇੱਕ ਚਮਚ ਘਿਓ ਲਵਾਂਗੇ ਅਤੇ ਘਿਓ ਨੂੰ ਅੱਛੀ ਤਰ੍ਹਾਂ ਨਾਲ ਕੜਾਹੀ 'ਚ ਸਪਰੈਡ ਕਰਕੇ ਅਤੇ ਉਹਦੇ ਵਿੱਚ ਅਸੀਂ ਆਪਣੇ ਜਿਹੜੇ ਡਰਾਈ ਫਰੂਟਸ ਹੈ ਉਹਨਾਂ ਨੂੰ ਮੈਂ ਐਡ ਕਰ ਰਹੀ ਹਾਂ। ਡਰਾਈ ਫਰੂਟ ਸਾਰੇ ਮੈਂ ਇਕੁਅਲ ਕੁਆਂਟਿਟੀ 'ਚ ਲਏ ਨੇ, ਮਤਲਬ ਹਾਫ ਹਾਫ ਕੱਪ ਜਿੰਨੇ ਲਏ ਨੇ, ਜਾਂ ਫਿਰ ਤੁਸੀਂ ਕਹਿ ਲਓ ਕਿ ਇੱਕ ਇੱਕ ਮੁੱਠੀ ਜਿੰਨੇ ਲਏ ਨੇ। ਇਹਦੇ ਵਿੱਚ ਮੈਂ ਪਿਸਤਾ, ਕਾਜੂ, ਬਦਾਮ, ਅਖਰੋਟ ਸਭ ਐਡ ਕੀਤੇ ਆ। ਤੁਸੀਂ ਆਪਣੀ ਪਸੰਦ ਦੇ ਡਰਾਈ ਫਰੂਟਸ ਹੋਰ ਵੀ ਕੁਛ ਐਡ ਕਰਨਾ ਚਾਹੋ ਤਾਂ ਕਰ ਸਕਦੇ ਹੋ। ਅਤੇ ਨਾਲ ਹੀ ਮੈਂ ਇਹਦੇ ਵਿੱਚ ਅੱਧਾ ਕੱਪ ਕਿਸ਼ਮਿਸ਼ ਵੀ ਐਡ ਕੀਤੀ ਹੈ। ਅਤੇ ਇਹਨਾਂ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਭੁੰਨ ਰਹੇ, ਬਸ ਥੋੜ੍ਹਾ ਜਿਹਾ ਹੀ ਭੁੰਨਾਂਗੇ। ਹਲਕਾ ਜਿਹਾ ਇਹਨਾਂ ਦਾ ਕਲਰ ਚੇਂਜ ਹੋ ਜਾਏਗਾ ਅਤੇ ਅਸੀਂ ਇਹਨਾਂ ਨੂੰ ਉਨਾ ਕੁ ਭੁੰਨਣਾ ਆ ਬਸ, ਬਹੁਤ ਜ਼ਿਆਦਾ ਨਹੀਂ ਭੁੰਨਣਾ। ਅਤੇ ਇਹਦੇ ਨਾਲ ਇਹਦੇ ਵਿੱਚ ਕਰੰਚੀਨੈਸ ਆ ਜਾਂਦੀ ਹੈ। ਅਤੇ ਹੁਣ ਮੈਂ ਇਹਨੂੰ ਕਿਸੇ ਮਧੀਣੇ ਦੇ ਨਾਲ ਜਾਂ ਫਿਰ ਤੁਸੀਂ ਚਾਹੋ ਤਾਂ ਹੱਥਾਂ ਨਾਲ ਕੱਟ ਕੇ ਜਾਂ ਫਿਰ ਸਾਬਤ ਵੀ ਤੁਸੀਂ ਡਰਾਈ ਫਰੂਟਸ ਨੂੰ ਪੰਜੀਰੀ ਦੇ ਵਿੱਚ ਰਹਿਣ ਦਿਓਗੇ ਤਾਂ ਉਹ ਵੀ ਅੱਛੇ ਲੱਗਦੇ ਨੇ। ਪਰ ਮੈਂ ਇਹਨਾਂ ਨੂੰ ਹਲਕਾ ਹਲਕਾ ਮਧੀਣੇ ਦੇ ਨਾਲ ਜਿਵੇਂ ਕਹਿ ਲਓ ਕਿ ਪ੍ਰੈਸ ਕਰ ਲਿਆ ਸੀਗਾ, ਥੋੜ੍ਹਾ ਜਿਹਾ ਮਿੱਧ ਲਿਆ ਸੀਗਾ। ਅਤੇ ਹੁਣ ਮੈਂ ਇੱਧਰ ਗ੍ਰਾਈਂਡਰ ਦੇ ਵਿੱਚ ਇੱਕ ਕੱਪ ਚੀਨੀ ਲਈ ਹੈ ਅਤੇ ਨਾਲ ਹੀ ਦੋ ਤਿੰਨ ਇਲਾਇਚੀਆਂ ਲਈਆਂ ਨੇ। ਇਹਨਾਂ ਨੂੰ ਮੈਂ ਅੱਛੀ ਤਰ੍ਹਾਂ ਨਾਲ ਗ੍ਰਾਈਂਡ ਕਰ ਲਾਂਗੀ, ਇਹਨਾਂ ਦਾ ਪਾਊਡਰ ਬਣਾ ਲਾਂਗੀ। ਅਤੇ ਇਲਾਇਚੀ ਪਾਉਣ ਨਾਲ ਬਹੁਤ ਹੀ ਅੱਛਾ ਫਲੇਵਰ ਆਉਂਦਾ ਪੰਜੀਰੀ ਦੇ ਵਿੱਚ। ਅਤੇ ਇਸ ਨੂੰ ਵੀ ਮੈਂ ਚੰਗੀ ਤਰ੍ਹਾਂ ਨਾਲ ਖੰਡ ਦੇ ਵਿੱਚ ਹੀ ਪੀਸ ਲਿਆ ਆ। ਤੁਸੀਂ ਚਾਹੋ ਤਾਂ ਇਹਦੀ ਜਗ੍ਹਾ 'ਤੇ ਦੇਸੀ ਖੰਡ ਜਾਂ ਫਿਰ ਸ਼ੱਕਰ ਵੀ ਐਡ ਕਰ ਸਕਦੇ ਹੋ, ਪਰ ਮੈਂ ਇਸ ਟਾਈਮ ਚੀਨੀ ਐਡ ਕੀਤੀ ਹੈ। ਅਤੇ ਥੋੜ੍ਹੇ ਜਿਹੇ ਮੈਂ ਦੋ ਚਮਚ ਜਿੰਨੇ ਸੌਂਫ ਜਿਹੜੇ ਆ ਉਹ ਮੈਂ ਮਿੱਟੀ ਦੇ ਤਵੇ 'ਤੇ ਇਸੇ ਤਰ੍ਹਾਂ ਨਾਲ ਡਰਾਈ ਰੋਸਟ ਕਰ ਲਾਂਗੀ। ਬਸ ਥੋੜ੍ਹਾ ਜਿਹਾ ਹੀ ਰੋਸਟ ਕਰਨਾ ਇਹਨਾਂ ਨੂੰ। ਅਤੇ ਹੁਣ ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਪੰਜੀਰੀ ਦੇ ਵਿੱਚ ਆਪਣੀ ਐਡ ਕਰ ਲਾਂਗੀ। ਸਾਡੇ ਸੌਂਫ ਜਿਹੜੇ ਅਸੀਂ ਰੋਸਟ ਕੀਤੇ ਆ ਅਤੇ ਡਰਾਈ ਫਰੂਟਸ ਜਿੰਨੇ ਵੀ ਅਸੀਂ ਕੀਤੇ ਸੀ, ਮਿੱਧੇ ਸੀ, ਤੁਸੀਂ ਵੇਖ ਸਕਦੇ ਹੋ ਥੋੜ੍ਹੇ ਜਿਹੇ ਅਨਈਵਨ ਜਿਹੇ ਮੈਂ ਇਹਨਾਂ ਨੂੰ ਕ੍ਰਸ਼ ਕੀਤਾ ਆ। ਅਤੇ ਨਾਲ ਹੀ ਮੈਂ ਪੀਸੀ ਹੋਈ ਜਿਹੜੀ ਸਾਡੀ ਚੀਨੀ ਸੀ, ਉਹ ਵੀ ਇਹਦੇ ਵਿੱਚ ਐਡ ਕਰ ਰਹੀ ਹਾਂ। ਅਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਬਹੁਤ ਅੱਛੀ ਤਰ੍ਹਾਂ ਨਾਲ ਆਪਸ 'ਚ ਮਿਲਾ ਦਾਂਗੀ, ਤਾਂ ਕਿ ਸਾਡੇ ਜਿਹੜੇ ਡਰਾਈ ਫਰੂਟਸ, ਚੀਨੀ, ਸੌਂਫ, ਜੋ ਵੀ ਕੁਛ ਹੈਗਾ, ਉਹ ਸਭ ਕੁਛ ਆਪਸ 'ਚ ਅੱਛੀ ਤਰ੍ਹਾਂ ਨਾਲ ਮਿਲ ਜਾਵੇ ਅਤੇ ਕੋਈ ਵੀ ਇਹਦਾ ਜਿਹੜਾ ਸਿਰਾ ਪਾਸਾ ਆ ਉਹ ਰਹਿ ਨਾ ਜਾਵੇ, ਜਿੱਥੇ ਕਿ ਕੋਈ ਚੀਜ਼ ਨਾ ਪਹੁੰਚੀ ਹੋਵੇ। ਇਸ ਲਈ ਇਸ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਕੜਛੀ ਦੇ ਹੈਲਪ ਨਾਲ ਰਲਾ ਲਾਂਗੇ। ਤੁਸੀਂ ਚਾਹੋ ਤਾਂ ਇਹਨੂੰ ਹਲਕਾ ਠੰਡਾ ਹੋਣ ਤੋਂ ਬਾਅਦ ਹੱਥਾਂ ਦੇ ਨਾਲ ਵੀ ਮਿਲਾ ਸਕਦੇ ਹੋ ਮਲ ਮਲ ਕੇ, ਪਰ ਮੈਂ ਇਸ ਨੂੰ ਗਰਮ ਦੇ ਵਿੱਚ ਹੀ ਮਤਲਬ ਚੰਗੀ ਤਰ੍ਹਾਂ ਨਾਲ ਮਿਲਾ ਰਹੀ ਹਾਂ। ਅਤੇ ਬਹੁਤ ਹੀ ਟੇਸਟੀ ਸਵਾਦ ਇਹ ਪੰਜੀਰੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਆਪਣੇ ਘਰ 'ਚ ਇਸ ਪੰਜੀਰੀ ਨੂੰ ਜ਼ਰੂਰ ਟਰਾਈ ਕਰਨਾ। ਬੱਚੇ ਤਾਂ ਇਸ ਨੂੰ ਬਹੁਤ ਹੀ ਖੁਸ਼ੀ-ਖੁਸ਼ੀ ਖਾਂਦੇ ਆ। ਜਿਹੜੀਆਂ ਆਪਾਂ ਦੂਸਰੀ ਪੰਜੀਰੀਆਂ ਹੈਲਦੀ ਬਣਾਉਂਦੇ ਹਾਂ, ਉਹ ਥੋੜ੍ਹੀਆਂ ਜਿਹੀਆਂ ਬੱਚੇ ਇਗਨੋਰ ਕਰਦੇ ਆ, ਨਹੀਂ ਖਾਂਦੇ, ਅਤੇ ਕਿਉਂਕਿ ਉਹਨਾਂ 'ਚ ਥੋੜ੍ਹਾ ਕਸੈਲਾਪਨ ਹੁੰਦਾ। ਪਰ ਇਹ ਜਿਹੜੀ ਪੰਜੀਰੀ ਹੈ, ਇਸ ਨੂੰ ਹਰ ਕੋਈ ਖੁਸ਼ੀ-ਖੁਸ਼ੀ ਖਾਏਗਾ। ਚਾਹ ਦੇ ਨਾਲ ਸ਼ਾਮ ਨੂੰ ਇੰਨੀ ਟੇਸਟੀ ਲੱਗਦੀ ਹੈ ਇਹ ਪੰਜੀਰੀ। ਅਤੇ ਮੈਂ ਤਾਂ ਜਦੋਂ ਵੀ ਸਾਡੇ ਘਰ 'ਚ ਘਿਓ ਨਿਕਲਦਾ ਤਾਂ ਮੈਂ ਇਸੇ ਤਰ੍ਹਾਂ ਨਾਲ ਪੰਜੀਰੀ ਬਣਾ ਕੇ ਤਿਆਰ ਕਰ ਲੈਂਦੀ ਹਾਂ ਅਤੇ ਇੱਕ ਡੱਬੇ 'ਚ ਭਰ ਕੇ ਰੱਖ ਲਈਦੀ ਹੈ, ਅਤੇ ਬਸ ਹਰ ਵੇਲੇ ਚਾਹ ਦੇ ਨਾਲ ਅਸੀਂ ਇਸੇ ਨੂੰ ਖਾਈਦਾ ਆ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਅਤੇ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਇਹ ਰੈਸਪੀ ਕਿਹੋ ਜਿਹੀ ਲੱਗੀ।
ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਅਤੇ ਆਪਣੇ ਫੈਮਿਲੀ ਫਰੈਂਡਸ ਨਾਲ ਸ਼ੇਅਰ ਕਰਨਾ। ਆਪਾਂ ਫੇਰ ਮਿਲਾਂਗੇ ਜੀ ਕਿਸੇ ਹੋਰ ਅੱਛੀ ਰੈਸਪੀ ਨਾਲ। ਤਦ ਤੱਕ ਲਈ ਬਾਏ ਬਾਏ।